ਲਓ ਮਿੱਤਰੋ, ਪਿੰਡ ਧੂੜਕੋਟ ਕਲਾਂ ਦੇ ਵਿੱਚ ਪਹੁੰਚੇ ਜੀ ਆਪਾਂ ਫੇਰ ਬਾਈ ਸੁਖਪ੍ਰੀਤ ਕੋਲੇ ਜੀ। ਪਹਿਲਾਂ ਵੀ ਆਪਾਂ ਵੀਡੀਓ ਪਾਈ ਹੋਈ, ਬਾਈ ਕੋਲੇ ਪੰਜ ਸੱਤ ਨਗ ਸੀ, ਐਨ ਨਗੀਨੇ ਸੀਗੇ ਪੀਸ ਸਾਰੇ। ਤੇ ਅੱਜ ਵੀ ਛੋਟੇ ਜਿਹੇ ਰੇਟਾਂ ਵਿੱਚ ਟਰੈਕਟਰ ਹੋਣਗੇ ਜੀ। ਬਾਈ ਸੁਖਪ੍ਰੀਤ ਨੂੰ ਮਿਲਦੇ ਹਾਂ ਜੀ ਆਪਾਂ ਧੂੜਕੋਟ ਕਲਾਂ ਦੇ ਵਿੱਚ। ਇਧਰਲੀ ਸਾਈਡ ਬੁੱਟਰ ਰਹਿ ਜਾਂਦਾ ਜੀ, ਇੱਧਰ ਡਾਲਾ ਰਹਿ ਜਾਂਦਾ, ਵਿਚਾਲੇ ਧੂੜਕੋਟ ਆ ਜਾਂਦਾ ਜੀ ਰੋਡ ਤੇ। ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ। ਕੀ ਹਾਲ ਆ ਬਾਈ ਸੁਖਪ੍ਰੀਤ?
ਠੀਕ ਆ,
ਹੋਰ ਠੀਕ ਠਾਕ ਆ? ਕਿੰਨੇ ਨਗੀਨੇ ਆ ਵੀਰੇ?
ਅੱਜ ਵੀਰੇ ਚਾਰ ਨਗ ਲੈ ਕੇ ਆਏ।
ਤੇ ਪਿਛਲੀ ਵਾਰੀ ਰਿਸਪੌਂਸ ਕਿਵੇਂ ਰਿਹਾ?
ਪੂਰਾ ਵਧੀਆ ਰਿਹਾ ਵੀਰੇ।
ਘੈਂਟ ਰਿਹਾ ਵਾ।
ਮੈਂ ਕਹਿੰਦਾ ਹਫਤਾ ਲੰਘਿਆ ਨਹੀਂ, ਪਹਿਲੀ ਲੱਗੇ ਸਾਰੇ।
ਠੀਕ ਹੈ ਵੀਰੇ। ਤੇ ਜਿਹੜੇ ਆਪਾਂ ਗਾਹਕ ਆ, ਖੁਸ਼ ਕਰਕੇ ਤੋਰੇ ਆ?
ਪੂਰੇ ਖੁਸ਼ ਹੋ ਕੇ ਤੁਰੇ ਆ, ਵੀਡੀਓ ਵੇਖ ਕੇ ਆਏ, ਕਹਿੰਦੇ ਬਈ ਵੀਡੀਓ ਜਿਹੜੀ ਚੀਜ਼ ਵੀਡੀਓ ਸੀ ਉਹੀ ਨਿਕਲੀ ਜਾ ਕੇ ਚੀਜ਼।
ਠੀਕ ਆ, ਠੀਕ ਆ। ਕੋਈ ਨਾਰਾਜ਼ ਤਾਂ ਨਹੀਂ ਗਿਆ?
ਨਾ ਨਾ ਵੀਰੇ, ਕੋਈ ਨਾਰਾਜ਼ ਨਹੀਂ।
ਡਿਸਕਾਊਂਟ ਫੁੱਲ ਦਿੱਤੇ ਵੀਰੇ?
ਡਿਸਕਾਊਂਟ ਕਰਕੇ ਆਏ ਵੀਰੇ ਸਾਰੇ।
ਡਿਸਕਾਊਂਟ ਕਰਕੇ ਆਏ ਹਨਾ?
ਜੇ ਆਪਣਾ ਰੇਟ ਹਾਈ ਹੋ ਫਿਰ ਤਾਂ ਕੋਈ ਆਉਂਦਾ ਹੀ ਨਹੀਂ।
ਬਿਲਕੁਲ, ਬਿਲਕੁਲ। ਅੱਜ ਵੀ ਡਿਸਕਾਊਂਟ ਹੋਣਗੇ ਵੀਰੇ?
ਅੱਜ ਵੀ ਪੂਰਾ ਪੂਰਾ ਕਰਾਂਗੇ ਆਪਾਂ, ਸਾਰਾ ਪੂਰਾ ਹੀ।
ਮਾਣ ਤਾਣ ਫੁੱਲ ਕਰਾਂਗੇ।
ਫੁੱਲ ਕਰਾਂਗੇ ਵੀਰੇ, ਜਿਹੜਾ ਬੰਦਾ ਆਊਗਾ ਤੇ ਮੁੜ ਕੇ ਨਹੀਂ ਜਾਂਦਾ।
ਮੁੜ ਕੇ ਨਹੀਂ ਜਾਂਦਾ ਨਾ।
ਮੁੜ ਕੇ ਨਹੀਂ ਜਾਂਦਾ ਤੇ ਨਾ ਹੀ ਰੇਟ ਮਿਲਣਾ ਹੈ ਕਿਤੋਂ।
ਨਾ ਨਾ, ਤੇ ਕਰੀਏ ਵੀਰੇ ਸ਼ੁਰੂ?
ਨਾ ਰੇਟ ਮਿਲੂ ਕਿਤੋਂ।
ਆਹ ਫਾਰਮ ਟਰੈਕ ਵੀਰੇ 60।
ਇਹ 2015 ਮਾਡਲ ਆ ਵੀਰੇ।
ਇਹ 2015 ਮਾਡਲ।
ਹਾਂਜੀ ਹਾਂਜੀ, ਇਹ ਐਂਡ ਵਾਲਾ ਪੀਸ ਆ ਜੀ, ਬਾਅਦ ਚ ਸੁਪਰ ਮੈਕਸ ਬੰਦ ਹੋ ਗਈ ਸੀ।
ਅੱਛਾ, ਐਂਡ ਵਾਲਾ ਪੀਸ।
ਐਂਡ ਵਾਲਾ ਪੀਸ ਆਇਆ, ਜਿਹਦੀ ਡਿਮਾਂਡ ਬਾਹਲੀ ਸੁਪਰ ਮੈਕਸ।
ਇਹਦੀ ਡਿਮਾਂਡ ਬਾਹਲੀ ਹੈ ਹਨਾ।
ਡਿਮਾਂਡ ਬਾਹਲੀ ਹੈ।
ਬਾਕੀ ਪਹਿਲਾਂ ਵਾਲੇ ਵੀਰੇ 15 15 ਵਾਲੇ ਹਨਾ, ਇਹ 15 ਦੇ ਥੱਲੇ 11 12 ਵਾਲੇ। ਤੇ ਵਧੀਆ ਹੀ ਹੈ ਟਰੈਕਟਰ ਹਨਾ।
ਪੂਰੇ ਵਧੀਆ ਟਰੈਕਟਰ ਆ ਵੀਰੇ, ਪਹਿਲੇ ਨਾਮ ਆ।
ਅੱਛਾ, ਫਸਟ ਪਾਰਟੀ ਆ।
ਫਿਰੋਜ਼ਪੁਰ ਦਾ ਨੰਬਰ ਆ।
ਫਿਰੋਜ਼ਪੁਰ ਦਾ ਨੰਬਰ ਆ।
ਹਾਂਜੀ, ਪਹਿਲੇ ਨਾਮ ਆ, 2800 ਘੰਟਾ ਚੱਲਿਆ ਟਰੈਕਟਰ ਸਰ।
2800 ਘੰਟਾ ਚੱਲਿਆ ਵਾ।
2800 ਘੰਟਾ, ਸਰਵਿਸ ਜਮਾਂ ਨਵੀਂ ਹੋਈ ਆ।
ਠੀਕ ਆ।
ਮਗਰਲਾ ਗੇਅਰ ਵੀ ਜਮਾਂ ਨਵਾਂ, ਤੇਲ ਨਵਾਂ ਪਾਤਾ ਵੀਰੇ।
ਠੀਕ ਆ, ਠੀਕ ਆ। ਆਹ ਬਾਡੀ ਲਾਈਨ ਦਾ ਓਰੀਜਨਲ ਵੀਰੇ
ਮੈਂ ਕਹਿੰਦਾ ਵੀਰੇ ਸਾਰਾ ਹੀ ਨਾਲ ਸਾਰਾ ਵੀਰੇ ਚੈੱਕ ਕਰਾ ਦਿਓ ਇੱਕ ਵਾਰੀ।
ਆ ਵੀਰੇ, ਦਿਖਾ ਦੇ ਬਾਡੀ ਲਾਈਨ ਦਾ ਮਾੜਾ ਜਿਹਾ। ਆਪਾਂ ਖੋਲ ਕੇ ਦਿਖਾ ਦਈਏ ਮਾੜਾ ਜਿਹਾ?
ਖੋਲ ਕੇ, ਖੋਲ ਕੇ ਜ਼ਰੂਰ ਵੀਰੇ।
ਲਓ ਮਿੱਤਰੋ, ਦੇਖੋ ਖੋਲ ਕੇ। ਆ ਰੇਡੀਏਟਰ ਸਾਰਾ ਕੁਝ ਨਾਲ ਦਾ ਹੀ ਆ।
ਸਾਰਾ ਕੁਝ ਨਾਲ ਦਾ।
ਸੁੱਕਾ ਹੀ ਪਿਆ ਵੀਰੇ ਟਰੈਕਟਰ ਹਨਾ।
2800 ਘੰਟਾ ਚੱਲਿਆ ਵੀਰੇ ਹਲੇ, ਕਿਉਂਕਿ ਜੇ ਨਾਲ ਦੀ ਜੋੜੀ ਆਪਾਂ ਲਾਹ ਕੇ ਨਵੀਂ ਜੋੜੀ ਪਾ ਦਈਏ ਮਗਰਲੇ ਟਾਇਰਾਂ ਦੀ।
ਹਾਂ, ਠੀਕ ਆ।
ਨਾਲ ਦੇ ਟਾਇਰ ਵੀ ਪਏ, ਜੇ ਕਿਸੇ ਬੰਦੇ ਨਾਲ ਦੇ ਟਾਇਰ ਲੈਣੇ, ਨਾਲ ਦੇ ਵੀ ਦੇ ਦਾਂਗੇ ਆਪਾਂ।
ਅੱਛਾ, ਨਾਲ ਦੇ ਹੀ ਪਏ ਆ। ਆਹ ਆਪਾਂ ਜੋੜੀ ਨਵੀਂ ਪਾਤੀ।
ਨਵੀਂ ਪਾਤੀ, ਨਵੀਂ ਗੁੱਡੀਅਰ।
ਜੇ ਕਿਸੇ ਨੂੰ ਨਾਲ ਦੇ ਟਾਇਰ ਚਾਹੀਦੇ ਆ,
ਤਾਂ ਨਾਲ ਦੇ ਵੀ ਦਾਂਗੇ। ਨਾਲ ਦੇ ਵੀ ਟਾਇਰ 40 45 ਕੁ ਪੈਸੇ ਸੀਗੇ ਵੀਰੇ।
40 45 ਸੀਗੇ।
ਹੈਗੇ ਸੀ, ਹੈਗੇ।
ਉਹ ਪਏ ਆ ਆਪਣੇ।
ਉਹ ਵੀ ਪਏ ਆਪਣੇ ਕੋਲੇ।
ਠੀਕ ਆ, ਬਾਕੀ ਰਿਮਾਂ ਰੁਮਾਂ ਦਾ ਵੀਰੇ ਬਹੁਤ ਸਾਫ਼ ਪਿਆ।
ਬਹੁਤ ਸਾਫ਼ ਟਰੈਕਟਰ ਪਿਆ, ਡੈਕ ਛਤਰੀ ਸਾਰਾ ਕੁਝ ਵੀਰੇ ਆਪਾਂ ਨਾਲ ਹੀ ਦੇ ਦੇਣਾ ਟਰੈਕਟਰ।
ਸਾਰਾ ਕੁਝ।
ਸਾਰਾ ਕੁਝ ਚਾਲੂ ਚਾਹੇ ਕੋਈ ਐ ਨਹੀਂ ਟਰੈਕਟਰ ਤੇ ਟੰਗਿਆ ਵਾ, ਸਾਰਾ ਆਪਾਂ ਨਾਲ ਹੀ ਦੇ ਦੇਣਾ ਵੀਰੇ।
ਠੀਕ ਆ, ਠੀਕ ਆ ਜੀ। ਤੇ ਸਰਕਾਰੀ ਨੰਬਰ ਪਲੇਟ?
ਸਰਕਾਰੀ ਨੰਬਰ।
ਆਨਲਾਈਨ ਬੋਲਦਾ ਵੀਰੇ?
ਆਨਲਾਈਨ ਬੋਲਦਾ ਵੀਰੇ, ਹਾਂਜੀ ਹਾਂਜੀ।
ਠੀਕ ਆ, ਠੀਕ ਆ। ਲਓ ਮਿੱਤਰੋ, ਟੀਪਾ ਟਾਪਾ ਤੇ ਰੰਗ ਵੀਰੇ ਉਵੇਂ ਪਿਆ ਹਨਾ, ਓਰੀਜਨਲ?
ਹਾਂਜੀ, ਉਵੇਂ ਹੀ ਪਿਆ ਸਾਰਾ, ਓਰੀਜਨਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ ਵੀਰੇ, ਡਬਲ ਡਿਸਟ੍ਰੀਬਿਊਟਰ ਵਾਲਾ।
ਡਬਲ ਡਿਸਟ੍ਰੀਬਿਊਟਰ ਆ। ਲਓ ਵੀ ਮਿੱਤਰੋ, ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਵਾ। ਡਰਾਅਰ ਡਰੂਅਰ ਪੂਰਾ ਘੈਂਟ ਪਿਆ ਹਨਾ?
ਪੂਰਾ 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 ਓਕੇ ਆ ਵੀਰੇ ਜਮਾਂ।
ਪੂਰੀ ਗੱਲਬਾਤ ਆ। ਲੈ ਮਿੱਤਰਾ, ਇਧਰੋਂ ਵੀ ਦਿਖਾ ਦੇ, ਆ ਜਾ। ਆ ਪੈਰ ਪੂਰ ਦਾ ਦਿਖਾ ਯਾਰ, ਬਹੁਤ ਸਾਫ਼ ਪਿਆ ਵੀਰੇ ਹਨਾ?
ਪੂਰਾ ਸਾਫ਼ ਪਿਆ ਵੀਰੇ, ਕੋਈ ਆਏ ਨਹੀਂ ਹਲੇ ਤਾਂ ਬੱਕਾ ਪਾਣੀ ਮਾਰਿਆ, ਹਲੇ ਪਾਸ਼ ਪੂਸ਼ ਤਾਂ ਮਾਰਨ ਵਾਲੀ ਪਈ ਐ ਤੇ।
ਅੱਛਾ, ਪਾਣੀ ਕੱਲਾ ਮਾਰਿਆ।
ਪਾਣੀ ਮਾਰ ਕੇ ਖੜਾਇਆ ਆਪਣਾ।
ਆਹ ਤਾਂ ਏਜੰਸੀ ਵਾਲਾ ਕੰਮ ਹੀ ਹੈ।
ਆਹ ਵੇਖ ਲਈ ਵੀਰੇ, ਕਈ ਬੰਦੇ ਗੱਲਾਂ ਕਰਦੇ ਹੁੰਦੇ, ਤੇਲ ਵੇਖ ਲਾ, ਪਤਾ ਹੀ ਨਹੀਂ ਲੱਗਦਾ ਵੀ ਤੇਲ ਵਿੱਚ ਹੈਗਾ ਕਿ ਨਹੀਂ ਹੈਗਾ, ਲੈ।
ਲਓ ਮਿੱਤਰੋ, ਦਿਖਾ ਦੇ ਮਿੱਤਰਾ, ਲੈ।
ਤੇਲ ਦਾ ਜਮਾਂ ਜਿਹੜੀ ਗੱਲ ਹੋਊਗੀ ਉਹੀ ਤੇਲ ਚ ਨਿਕਲੂਗਾ।
ਆਪਣੀ ਟਰੈਕਟਰ ਇੰਨੀ ਗਾਰੰਟੀ ਦੇ, ਭਾਵੇਂ ਬੰਦਾ ਵਾਹ ਕੇ ਚੈੱਕ ਕਰੇ, ਨਾ ਬਲੋ ਨਿਕਲੂ, ਨਾ ਗੇਅਰ ਦੀ ਵਾਈ ਨਿਕਲੂ ਤੇ ਟਾਇਰਾਂ ਦੀ ਮੇ ਆ, ਤਿੰਨ ਚੀਜ਼ਾਂ ਹੁੰਦੀਆਂ ਵੀਰੇ ਟਰੈਕਟਰ ਤੇ।
ਠੀਕ ਆ। ਬਿਲਕੁਲ ਬਿਲਕੁਲ ਹਨਾ।
ਜੇ ਤਿੰਨ ਚੀਜ਼ਾਂ ਪੂਰੀਆਂ ਹੋਣ ਤੇ ਟਰੈਕਟਰ ਪੂਰਾ ਰੁਪਈਆ ਹੀ ਹੁੰਦਾ ਵੀਰੇ।
ਰੁਪਈਏ ਦਾ ਰੁਪਈਆ ਹਨਾ।
ਹਾਂਜੀ ਹਾਂਜੀ ਹਾਂਜੀ।
ਇੰਜਨ ਗੇਅਰ ਦੀ ਮਿੱਤਰੋ ਫੁੱਲ ਗਾਰੰਟੀ ਹੈ, ਕੋਈ ਬਲੋ ਸ਼ਲੋ ਨਹੀਂ। ਤੁਹਾਡੇ ਸਾਹਮਣੇ ਟਰੈਕਟਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਖੜਾ ਵਾ। ਕਿੰਨਾ ਮਾਡਲ ਦੱਸਿਆ ਸੀ ਵੀਰੇ ਇਹ?
ਇਹ 2015 ਮਾਡਲ ਆ ਵੀਰੇ।
2015 ਮਾਡਲ ਆ, ਸੁਪਰ ਮੈਕਸ ਹਨਾ।
ਹਾਂਜੀ ਹਾਂਜੀ, ਸੁਪਰ ਮੈਕਸ ਵੀ ਟੌਪ ਵਾਲਾ ਮਾਡਲ ਆ ਇਹ।
ਤੇ ਕੀ ਡਿਮਾਂਡ ਆ ਵੀਰੇ ਇਹਦੀ?
ਡਿਮਾਂਡ ਆਪਾਂ ਮੰਗਦੇ ਵੀਰੇ 4.5 ਲੱਖ ਆ।
4.5 ਲੱਖ,
ਹਾਂਜੀ ਹਾਂਜੀ, ਬਸ 25,000 ਡਿਸਕਾਊਂਟ ਕਰਕੇ 4,25,000 ਦਾ ਦੇ ਦਾਂਗੇ ਵੀਰੇ ਆਪਾਂ ਇਹ।
4.25 ਦਾ। ਲਓ ਮਿੱਤਰੋ, 1.25 ਲੱਖ ਰੁਪਏ ਦਾ ਟਰੈਕਟਰ ਆ ਬਣ ਜਾਊਗਾ।
4.25 ਦੇ ਦਾਂਗੇ।
25,000 ਰੁਪਏ ਡਿਸਕਾਊਂਟ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਸਕਰੀਨਸ਼ਾਟ ਲੈ ਕੇ ਆਊਗਾ, 25,000 ਰੁਪਏ ਡਿਸਕਾਊਂਟ ਆਹ ਟਰੈਕਟਰ ਵਿੱਚ ਬਾਈ ਸੁਰਪ੍ਰੀਤ ਕਹਿੰਦਾ ਦੇ ਦਾਂਗੇ।
ਸਹੀ ਗੱਲ, ਦੇਖ ਕੇ ਆਊਗਾ ਜੀ। ਹਾਂਜੀ ਹਾਂਜੀ,
ਟਰੈਕਟਰ ਤੁਸੀਂ ਦੇਖ ਸਕਦੇ ਹੋ, ਏਜੰਸੀ ਵਾਲਾ ਕੰਮ ਆ, ਏਜੰਸੀ 'ਚ ਜਾਣ ਦੀ ਲੋੜ ਨਹੀਂ। ਜੇ ਤੁਸੀਂ ਮਿਲਣਾ ਬਾਈ ਨੂੰ ਧੂੜਕੋਟ ਕਲਾਂ ਦੇ ਵਿੱਚ ਆ ਕੇ ਸੁਰਪ੍ਰੀਤ ਨੂੰ ਮਿਲ ਸਕਦੇ ਹੋ। ਟਰੈਕਟਰ ਨਗੀਨਾ ਵੀ ਸਰ, ਰੁਪਈਏ ਦਾ ਰੁਪਈਆ ਪਿਆ ਹਨਾ ਵੀਰੇ, ਤੇ ਘੈਂਟ ਗੱਲਬਾਤ ਆ ਪੂਰੀ।
ਪੂਰਾ ਹੀ ਨਵਾਂ ਪਿਆ ਵੀਰੇ, ਪੂਰਾ ਹੀ ਨਵਾਂ ਟਰੈਕਟਰ ਪਿਆ।
ਅੱਗੇ ਵੀਰੇ ਸਵਰਾਜ 855 ਆ ਵੀ ਲਿਆਂਦਾ ਆਪਾਂ ਹੈ।
ਐ ਵੀਰੇ ਇਹਦਾ ਆਪਣਾ ਮੰਨ ਕੇ ਚੱਲੋ ਇੰਨਾ ਸੋਹਣਾ ਟਰੈਕਟਰ ਛੱਡਿਆ ਨਹੀਂ ਗਿਆ। ਤੂੰ ਇੱਕ ਟਰੈਕਟਰ ਦੀ ਸ਼ੋਅ ਦਿਖਾ ਦੇ, 20 ਮਾਡਲ ਵਰਗੀ ਸ਼ੋਅ ਪਈ ਆ ਟਰੈਕਟਰ ਦੀ ਹਲੇ।
ਠੀਕ ਆ, ਹਾਂ 20 ਮਾਡਲ ਵਰਗੀ ਆ ਬਿਲਕੁਲ ਵੀਰੇ।
ਹਾਂਜੀ, ਮਾਡਲ 2010 ਆ ਟਰੈਕਟਰ।
ਆ ਵੀ ਨਵਾਂ ਹੀ ਆ, ਭਾਵੇਂ ਮੂੰਹ ਦੇਖ ਲੈ ਯਾਰ ਇਹਦੇ ਵਿੱਚ ਹੈ।
ਮੈਂ ਕਹਿੰਦਾ ਵੀਰੇ ਪੂਰਾ ਨਗੀਨਾ ਪੀਸ ਆ ਇਹਦਾ ਆਪਣਾ।
ਹਾਂ, ਘੈਂਟ ਗੱਲਬਾਤ ਹੈ ਨਾ।
2010 ਮਾਡਲ ਆ ਇਹ ਵੀਰੇ, ਆਪਣੇ ਜਗਰਾਉਂ ਦਾ ਹੀ ਨੰਬਰ ਆ ਲੋਕਲ।
ਅੱਛਾ, 10 ਮਾਡਲ ਆ ਜੀ। ਅੱਛਾ, ਜਗਰਾਉਂ ਦਾ ਨੰਬਰ ਆ। ਠੀਕ ਆ ਠੀਕ ਆ।
ਜਗਰਾਉਂ ਦਾ ਨੰਬਰ ਆ, ਚੈੱਕ ਕਰਾ ਦੀ ਇੱਕ ਵਾਰ ਵਿੱਚ ਜੀ।
ਆ ਜਾ ਵੀਰੇ ਮਾੜਾ ਜਿਹਾ। ਲਓ ਮੈਂ ਆ ਨਾਲ ਦੇ ਵੀਰੇ,
ਪੂਰਾ ਬੰਦਾ ਸਾਂਭ ਕੇ, ਲਾਈਟਾਂ ਲੂਟਾਂ ਸਾਰਾ ਕੁਝ ਨਾਲ ਦੀ, ਸਾਰਾ ਕੁਝ ਨਾਲ ਦਾ ਹੀ ਇਹ, ਸਾਰਾ ਕੁਝ ਲੱਗਾ।
ਲਾਈਟਿੰਗ ਲੂਟਿੰਗ ਆ ਨਾਲ ਦਾ ਹੀ ਸਾਰਾ ਕੁਝ।
ਹਾਂਜੀ ਹਾਂਜੀ, ਉਵੇਂ ਉਵੇਂ
ਘੈਂਟ ਗੱਲਬਾਤ ਆ ਯਾਰ। ਆ ਵੀ ਸੁੱਕਾ ਹੀ ਪਿਆ ਟਰੈਕਟਰ ਤਾਂ ਹੈ।
ਮੈਂ ਕਹਿੰਦਾ ਪੂਰਾ ਓਕੇ ਆ ਬਈ। ਇੱਧਰ ਇੰਚਾਂ ਚ ਮਾੜੀ ਲੈਣ ਇੱਧਰ ਮਰਾ ਦੀ ਮਾੜਾ ਜਿਹਾ ਝਾਤੀ ਆਹ ਨਟ ਨੂਟ ਜਿਹੜਾ ਖੁੱਲੇ ਹੁੰਦੇ ਹਲੇ ਤੱਕ ਖੁੱਲਿਆ ਨਹੀਂ ਟਰੈਕਟਰ ਜਮਾਂ ਵੀ ਇਹ ਵਿਚਾਲਿਓਂ।
ਅੱਛਾ ਅੱਛਾ ਅੱਛਾ, ਆਹ ਨਾਟ
ਕਕਾਚ ਕਹਾ ਨਟ ਖੁੱਲਿਆ ਸਾਰਾ। ਇੱਧਰ ਬਾਡੀ ਲਾਈਨ ਚੈੱਕ ਕਰਾ ਦੇ ਇੱਕ ਵਾਰੀ ਤੂੰ ਟਰੈਕਟਰ ਦੀ।
ਬਾਡੀ ਲਾਈਨ ਚੈੱਕ ਕਰਵਾ ਮਿੱਤਰਾ। ਆ ਓਰੀਜਨਲ ਹੀ ਸਾਰਾ ਪੇਂਟ ਪੂਟ ਵੀਰੇ।
ਮੈਂ ਕਹਿੰਦਾ ਵੀਰੇ ਸਾਰਾ ਰੀਲ ਲੈ ਕੇ ਵੀ ਦੇ ਦਾਂਗੇ ਆਪਾਂ ਇਹਦੇ ਬਾਰੇ ਤਾਂ।
ਠੀਕ ਆ, ਜਾਣੀ ਕਿ ਕਹਿਣ ਦਾ ਮਤਲਬ ਗਾਰੰਟੀ 110% ਆਪਣੀ ਹੈ ਨਾ।
ਪੂਰੀ ਗਾਰੰਟੀ ਆ ਵੀਰੇ, ਪੂਰੀ ਗਾਰੰਟੀ ਆ। ਵੇਖ ਇੱਧਰ ਵੀ ਆ ਕੇ ਚੈੱਕ ਕਰ, ਸਰਕਾਰੀ ਨੰਬਰ ਪਲੇਟ ਆ, ਟਾਇਰ ਵੇਖ ਲੈ ਜਮਾਂ ਨਵੇਂ ਹਾਲੇ ਉੱਤੇ MRF ਲਿਖਿਆ ਆ ਦੇ।
ਲੈ ਮਤਲਬ ਸਰਕਾਰੀ ਨੰਬਰ ਪਲੇਟ ਆ ਇਹਦੇ ਵੀ ਹੈ।
ਵੇ ਤੂੰ ਆ ਚੈੱਕ ਕਰਾ ਦੇ,
ਲੈ ਮਿੱਤਰਾ ਦਿਖਾ MRF ਆ ਮਿੱਤਰੋ, ਹਜੇ ਆ ਮਾਰਕਾ ਉਵੇਂ ਹੀ ਪਿਆ। ਲੈ ਲੈ, ਠੀਕ ਆ।
ਉਵੇਂ ਵਿਆਹ ਹੋਏ ਵੇ ਟਾਇਰ ਰੱਖਿਆ ਸਹੀ ਨਹੀਂ, ਮੰਨ ਕੇ ਚੱਲ 90 95 ਪੈਸੇ ਆ।
ਟਾਇਰ ਬਹੁਤ ਸਾਫ ਹੈ।
ਰੈਮ ਰੂਮ ਸਾਰਾ ਕੁਝ ਨਾਲ ਦਾ ਵੀਰੇ,
ਇਹ ਜਿਹੜਾ ਵੀਰੇ ਚੌਕੜਾ ਇਹ ਵੀ ਨਾਲ ਦਾ ਹੀ ਆ ਟਾਇਰਾਂ ਦਾ।
ਚੌਕੜਾ ਨਾਲ ਦਾ ਜਮਾ ਨਹੀਂ। ਇਹ ਤਾਂ ਨਵੇਂ ਪਵਾਤੇ ਵੀਰੇ, ਕਿ ਨਾਲ ਦੇ ਟਾਇਰ ਸੀਗੇ, ਨਾਲ ਦੇ ਲਾ ਕੇ ਨਵੇਂ ਪਵਾਤੇ ਆ।
ਅੱਛਾ, ਨਵੇਂ ਪਵਾਤੇ, ਜਾਣੀ ਕਿ ਵਧੀਆ ਕੰਪਨੀ ਦੇ ਪਵਾਤੇ, MRF ਦੇ, ਸਿਰੇ ਦੀ ਕੰਪਨੀ ਦੇ।
ਹਾਂਜੀ, MRF ਦੇ ਸਿਰੇ ਦੀ ਕੰਪਨੀ ਹੈ ਵੀਰੇ, ਸਿਰੇ ਦੀ ਕੰਪਨੀ ਹੈ, ਇਹਦੇ ਤੇ ਕੋਈ ਚ ਕੰਪਨੀ ਹੈ ਹਲੇ।
ਰਿਮਾਂ ਰੁਮਾਂ ਦਾ ਦਿਖਾ ਮਿੱਤਰਾ।
ਰੈਮਾਂ ਦਾ ਚੈੱਕ ਕਰਾ ਦੇ ਸਾਰੇ, ਮਗਰਾੜ ਚੈੱਕ ਕਰਾ। ਮਗਰਾੜ ਇੰਨੇ ਟਰੈਕਟਰ ਤੇ ਕਹਿੰਦੇ ਸੋਹਣੇ ਹੀ ਭਾਈ ਹੁੰਦੇ। ਮਗਰਾੜ ਵੇ ਤੂੰ ਪਾਏ ਇੱਧਰ, ਮਗਰਾੜ ਚੈੱਕ ਕਰਾ ਸਾਰੇ ਇੱਧਰ ਲੈ, ਰੈਮ ਦਿਖਾ ਦੇ ਅੰਦਰੋਂ, ਮਗਰਾੜ ਦਿਖਾ ਦੇ ਤੂੰ ਟਰੈਕਟਰ ਦੇ।
ਹਾਂ, ਮਗਰਾੜ ਬਹੁਤ ਸਾਫ ਹੈ ਵੀਰੇ ਬਿਲਕੁਲ ਬਾਈ। ਰਿਮਾਂ ਰੁਮਾਂ ਦੀ ਪੂਰੀ ਕੰਡੀਸ਼ਨ ਵੀਰੇ ਸਾਫ ਪਈ ਆ ਯਾਰ ਹਨਾ।
ਪੂਰਾ ਓਕੇ ਪੀਸ ਪਿਆ ਬਈ ਯਾਰ, ਹਲੇ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਵਾ, 10 ਮਾਡਲ ਟਰੈਕਟਰ ਦੇ।
ਜਾਣੀ ਕਿ ਆਪਾਂ ਫੇਰ ਅੱਗੇ ਵਾਂਗੂ ਆਪਾਂ ਨਗੀਨੇ ਪੀਸ ਹੀ ਲਿਆਂਦੇ ਆ ਹਨਾ।
ਪੂਰੇ ਪੂਰੇ ਨਗੀਨੇ ਪੀਸ ਹੋਣਗੇ ਵੀਰੇ ਆਪਣੇ ਟਰੈਕਟਰ,
ਲੈ ਮਿੱਤਰਾ ਟੀਪਾ ਟਾਪਾ ਤੇ ਇਹਦਾ ਵੀ ਰੰਗ ਜਮਾਂ ਹੀ ਓਰੀਜਨਲ ਪੂਰਾ ਪਿਆ ਹੈ।
ਜਮਾਂ ਹੀ ਓਰੀਜਨਲ ਟਰੈਕਟਰ ਆ ਵੀਰੇ ਜਮਾਂ ਹੀ।
ਠੀਕ ਆ ਠੀਕ ਆ, ਪੂਰੀ ਗੱਲਬਾਤ ਆ ਬਾਈ ਹੈ।
ਮੈਂ ਕਹਿੰਦਾ ਛਤਰੀ ਛੁਤਰੀ ਹਲੇ ਨਵੀਂ ਹੁਣ ਲਵਾਈ ਆ, ਦੇਖ ਲੈ ਛਤਰੀ ਵੀ ਦਿਖਾ ਦੇ, ਨਾਲ ਮਿਲੂ ਵੀਰੇ, ਸਾਰਾ ਕੁਝ ਨਾਲ ਮਿਲਾਂਗੇ।
ਠੀਕ ਆ ਠੀਕ ਆ, ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂ ਵੀਰੇ। ਠੀਕ ਆ ਠੀਕ ਆ, ਬਾਕੀ ਪੈਰ ਪੂਰ ਤਾਨਾਂ ਦਾ ਦਿਖਾ ਬਈ ਯਾਰ, ਪੈਰ ਪੂਰਦਾਨ ਬਹੁਤ ਸਾਫ਼ ਪਿਆ ਯਾਰ। ਆਹ ਚੀਜ਼ਾਂ ਤੋਂ ਪਤਾ ਲੱਗਦਾ ਵੀ ਟਰੈਕਟਰ ਸਾਂਭਿਆ ਹੋਇਆ ਹਨਾ।
ਇਹ ਆਈ ਆ ਵੀਰੇ, ਆਪਣੇ ਲੋਕਲ ਟਰੈਕਟਰ ਨਾਲ ਸੋਹਣੇ ਵਾਲੇ ਹੁੰਦੇ, ਮੋਗਾ ਨੰਬਰ ਹੋ ਗਿਆ ਜਿਵੇਂ ਜਗਰਾਉਂ ਨੰਬਰ ਟਰੈਕਟਰ, ਆਪਣੇ ਬਾਹਲੇ ਸੋਹਣੇ ਟਰੈਕਟਰ ਹੁੰਦੇ ਇਹ।
ਹਾਂ, ਹਿੱਸੇ ਹੁੱਸੇ ਦਾ ਬਹੁਤ ਸੋਹਣਾ ਬਾਈ ਸੁਰਪ੍ਰੀਤ ਹਨਾ।
ਬਹੁਤ ਸੋਹਣਾ ਟਰੈਕਟਰ ਪਿਆ ਵੀਰੇ।
ਠੀਕ ਹੈ, ਇਹ ਨੰਬਰ ਕਿੱਥੋਂ ਦਾ ਬਾਈ ਸੁਰਪ੍ਰੀਤ?
ਜਗਰਾਉਂ ਦੇ ਆਪਣੇ ਪੀਬੀ ਲੋਕਲ 25।
ਅੱਛਾ, ਜਗਰਾਉਂ ਦੇ।
ਹਾਂਜੀ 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 ਵੀਰੇ।
ਠੀਕ ਆ ਠੀਕ ਹੈ। ਕਿੰਨਾ ਮਾਡਲ ਦੱਸਿਆ ਸੀ ਇਹ?
10 ਮਾਡਲ ਆ ਵੀਰੇ, 10 ਮਾਡਲ, ਤੇਲ ਬ੍ਰੇਕਾਂ ਵਾਲਾ ਵੀਰੇ, ਤੇਲ ਬ੍ਰੇਕਾਂ ਵਾਲਾ ਵਾ।
10 ਮਾਡਲ ਆ, ਤੇਲ ਬ੍ਰੇਕਾਂ ਵਾ। ਠੀਕ ਆ, ਟਰੈਕਟਰ ਬਹੁਤ ਸੋਹਣਾ ਪਿਆ ਹਨਾ।
ਬਹੁਤ ਸੋਹਣਾ ਪਿਆ ਵੀਰੇ।
ਤੇ ਵੀਰੇ ਕੀ ਡਿਮਾਂਡ ਕਰਦੇ ਇਹਦੀ?
ਡਿਮਾਂਡ ਵੀਰੇ ਇਹਦਾ ਵੀ ਆਪਾਂ ਜ਼ਿਆਦਾ ਰੱਖਦੇ, ਇਹਦਾ ਵੀ ਆਪਾਂ 3,65,000 ਮੰਗਦੇ ਵੀਰੇ ਆਪਾਂ ਤਾਂ।
365।
ਹਾਂਜੀ ਹਾਂਜੀ।
365 ਵਿੱਚੋਂ ਮਾਣ ਤਾਣ ਕਿੰਨਾ ਕਰੋਗੇ?
ਆਪਾਂ 15,000 ਕਰ ਦਾਂਗੇ ਵੀਰੇ, 15, 3.5 ਲੱਖ ਦਾ ਟਰੈਕਟਰ ਦੇ ਦਾਂਗੇ ਵੀਰੇ।
15,000 ਰੁਪਏ। ਲਓ ਮਿੱਤਰੋ, 3.5 ਲੱਖ ਰੁਪਏ ਦਾ ਆਹ ਟਰੈਕਟਰ ਬਣ ਜੂਗਾ ਸਵਰਾਜ 855, ਆਨਲਾਈਨ ਬੋਲਦਾ ਹਨਾ।
ਹਾਂ, ਆਨਲਾਈਨ ਬੋਲਦਾ, ਦੂਜੇ ਨਾਮ ਆ, ਚਿੱਪ ਵਾਲੀ ਆਰਸੀ ਇਹਦੀ, ਸੈਕੰਡ ਨਾਮ ਆ।
ਅੱਛਾ, ਸੈਕਿੰਡ ਨਾਮ ਆ। ਲਓ ਵੀ ਮਿੱਤਰੋ, ਦੂਜੇ ਨਾਂ, ਚਿੱਪ ਵਾਲੀ ਕਾਪੀ ਆ, ਟਰੈਕਟਰ ਨਗੀਨਾ ਪੀਸ ਆ, ਸਾਰਾ ਹੀ ਨਵਾਂ ਟਰੈਕਟਰ। ਵੀਰੇ ਇੱਧਰੋਂ ਮਾੜਾ ਜਿਹਾ ਨਿਗਾਹ ਮਰਵਾ ਦੇ ਟਰੈਕਟਰ ਤੇ, ਨਗੀਨਾ ਪੀਸ ਆ, ਦੇਖ ਸਕਦੇ ਹੋ। ਬੈਟਰੀ ਬੂਟਰੀ ਓਕੇ ਆ ਵੀਰੇ ਜਮਾ?
ਪੂਰੀ ਓਕੇ ਵੀਰੇ, ਪੂਰੀ ਓਕੇ, ਸਾਰਾ ਕੁਝ ਓਕੇ।
ਠੀਕ ਆ,
ਆਪਣਾ ਕੋਈ ਕੱਚ ਕੋਈ ਵੀ ਆਪਣਾ ਵਿੱਚ ਛੱਡਿਆ ਨਹੀਂ ਹੁੰਦਾ, ਆਪਣਾ ਕੰਮ ਕੀਤਾ ਹੁੰਦਾ।
ਭਾਵੇਂ ਮਿੱਤਰੋ 50 ਸਲਫਾ ਮਾਰ ਲੈਣ, ਕੋਈ ਚੱਕਰ ਨਹੀਂਗਾ।
50 ਮਾਰ ਲੈਣੀ ਜੀ, ਕੋਈ ਚੱਕਰ ਨਹੀਂ। ਭਾਵੇਂ ਵਾਹ ਕੇ ਲੈ ਕੇ ਆਣਾ, ਪਤਾ ਇਹ ਵੀ ਕਵਾਂਗੇ ਵੀ ਵਾਹ ਕੇ ਨਾਲ ਤਸੱਲੀ ਕਰੇ ਬੰਦਾ।
ਲੈ ਵੀ ਮਿੱਤਰੋ, ਹਾਂ
ਤੇ ਇੰਨਾ ਨਗੀਨਾ ਵੀ ਆਪਾਂ ਨੂੰ ਸ਼ੋਅ ਦਾ ਕੋਈ ਬੰਦਾ ਕਹਿੰਦੇ ਰੰਗ ਰੁੰਗ ਵੱਜਿਆ, ਸਾਰਾ ਕੁਝ ਜਮਾਂ ਨਵੀਂ ਪਈ ਵਾਲੇ, ਜਮਾਂ ਨਵਾਂ ਪਿਆ ਟਰੈਕਟਰ ਵੀਰੇ ਵਾਲੇ।
ਹਾਂ, ਜਮਾ ਨਵਾਂ ਪਿਆ। ਲੈ ਮਿੱਤਰੋ, 15,000 ਰੁਪਏ ਡਿਸਕਾਊਂਟ ਇਹਦੇ ਵਿੱਚੋਂ 3.65 ਮੰਗਦਾ ਬਾਈ, 3.5 ਲੱਖ ਰੁਪਏ ਦਾ ਟਰੈਕਟਰ ਮਿਲ ਜੂ ਤੁਹਾਨੂੰ।
ਦੇ ਦਾਂਗੇ। ਹਾਂਜੀ ਹਾਂਜੀ
ਟਰੈਕਟਰ ਤੁਸੀਂ ਦੇ ਸਕਦੇ ਹੋ। ਅੱਗੇ ਵੀਰੇ ਚੱਲ ਗਏ ਆਪਾਂ, ਆਹ ਲੈ ਲਾ ਫੋਰਡ ਹੈ, ਫੋਰਡ 3600, ਇਹਦੀ ਡਿਮਾਂਡ ਵੀ ਬਹੁਤ ਆ ਵੀਰੇ।
ਹਾਂਜੀ ਹਾਂਜੀ। ਹਾਂ, ਇਹ ਵੀ ਆਪਾਂ ਮੰਨ ਕੇ ਚੱਲਣਾ, ਫੋਰਡ ਤਾਂ ਹੁੰਦੇ ਬਈ ਬਹੁਤ, ਪਰ ਨਾਲ ਦਾ ਕੋਈ ਮਤਲਬ ਕਿ ਪੰਪ ਉੱਪਰ ਨਾਲ ਦਾ ਨਹੀਂ ਮਿਲਦਾ।
ਹਾਂ,
ਇਹਦਾ ਫਕਾਰਾ ਫੋਰਡ ਵਾਲਾ ਹੀ ਹੈ ਇਹ, 3600 ਫੋਰਡ ਵਾਲਾ ਫਕਾਰਾ ਹੁੰਦਾ।
ਫੋਰਡ ਵਾਲਾ ਫਕਾਰਾ।
ਭਾਵੇਂ ਆ ਕੇ ਬੰਦਾ ਆਪਾਂ ਅਗਲੀ ਵੀਡੀਓ ਚ ਚੈੱਕ ਕਰਕੇ ਵੀ ਉਹ ਪਾ ਲਾਂਗੇ।
ਹਾਂ, ਫੋਰਡ ਤੇ ਤਾਂ ਵੀਰੇ ਗਾਣੇ ਹੀ ਬਹੁਤ ਬਣੇ ਨੇ ਫੋਰਡ।
ਜਿਹੜੀ ਚੀਜ਼ ਇਹਦੇ ਨਾਲ ਦੀ ਏਜੰਸੀ ਵੱਲੋਂ ਆਈ ਆ, ਕੋਈ ਛੇੜਖਾਨੀ ਨਹੀਂ ਕੀਤੀ, ਸਾਰੀ ਚੀਜ਼ ਉਹੀ ਆ, ਸਾਰੀ ਚੀਜ਼ ਇਹਦੇ ਉਹੀ ਆ, ਕੋਈ ਨਹੀਂ ਕੀਤੀ।
ਹਾਂ, ਅੱਛਾ, ਜਿਹੜੀ ਏਜੰਸੀ ਚੋਂ ਆਈ ਆ, ਛੇੜਖਾਨੀ ਕੋਈ ਨਹੀਂ ਕੀਤੀ।
ਫਕਾਰਾ ਫੋਰਡ ਦਾ ਜਿਵੇਂ ਬੰਦੇ ਬਦਲ ਦਿੰਦੇ, ਪੰਪ ਬਦਲ ਦਿੰਦੇ, ਕੋਈ ਹੋਰ ਲਾ ਦਿੰਦੇ ਆ, ਇਹਦਾ ਰੀਜਨਲ ਆ, ਰੀਜਨਲ ਪੰਪ ਵਾਲਾ ਸਾਰਾ ਰੀਜਨਲ ਪੰਪ ਵਾਲਾ।
ਬਿਲਕੁਲ। ਹਾਂ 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 ਹਾਂ, ਅੱਛਾ, ਰੀਜਨਲ ਪੰਪ ਵਾਲਾ।
ਤੇ ਟਰੈਕਟਰ ਦੀ ਇੰਨੀ ਆਪਣੀ ਗਾਰੰਟੀ ਹੋਊਗੀ, ਵਾਹ ਕੇ ਜਿਵੇਂ ਮਰਜ਼ੀ ਤਸੱਲੀ ਆਪਣੀ, ਜੇ ਪ੍ਰੈਸ਼ਰ ਘਟਾ ਜੇ ਜਾਂ ਬਲੋ ਮਾਰ ਜੇ ਜਾਂ ਤੇਲ ਚੱਕਦਾ ਹੋਵੇ, ਆਪਣੀ ਇੰਨੀ ਲੈ ਕੇ ਗਾਰੰਟੀ ਹੋਊਗੀ।
ਹਾਂ ਹਾਂ, ਠੀਕ ਆ ਠੀਕ ਆ।
ਜੇ ਪ੍ਰੈਸ਼ਰ ਘਟਾ ਕੇ ਬਲੋ ਮਾਰ ਕੇ ਟਰੈਕਟਰ ਆਪਣੇ ਘਰੇ ਲਾ ਜੇ ਬੰਦਾ।
ਲਓ ਮਿੱਤਰੋ, ਫੁੱਲ ਗਾਰੰਟੀ ਦੇ ਦੀ ਬਾਈ ਨੇ।
ਇੱਕ ਤਾਂ ਆਪਾਂ ਕਹਿੰਦੇ ਵੀ ਇੰਜਨ 90 ਪੈਸੇ ਆ, ਇਹ ਰੁਪਈਆ ਪਿਆ, ਰੁਪਈਆ ਪਿਆ, ਫੁੱਲ ਰੁਪਈਆ ਪਿਆ।
ਹਾਂ, ਇਹ ਰੁਪਈਏ ਦਾ ਰੁਪਈਆ। ਲਓ ਮਿੱਤਰੋ, ਫੁੱਲ ਗਾਰੰਟੀ ਦੇਤੀ, ਇਸ ਤੋਂ ਵੱਧ ਕੋਈ ਗਾਰੰਟੀ ਨਹੀਂ ਦੇ ਸਕਦਾ ਟਰੈਕਟਰ।
ਹਾਂਜੀ ਹਾਂਜੀ।
ਜਾਣੀ ਕਿ ਕਹਿਣ ਦਾ ਮਤਲਬ ਓਰੀਜਨਲ ਆ ਇਹ ਸਾਰਾ,
ਨਹੀਂ ਹਾਂਜੀ, ਮਾੜਾ ਮੋਟਾ ਵਿੱਚੋਂ ਹੋਇਆ ਹੁੰਦਾ ਜੀ, ਮਤਲਬ ਨਾ ਚੇਂਜ ਨਹੀਂ, ਸਾਰਾ ਸਮਾਨ ਸਾਰਾ ਰੀਜਨਲ ਆ, ਸਮਾਨ ਰੀਜਨਲ ਰੰਗ।
ਮਤਲਬ ਬਈ ਕੋਈ ਚੇਂਜ ਚੂੰਜ ਨਹੀਂ ਕੀਤਾ, ਸਮਾਨ ਉਹੀ ਆ। ਆਪਾਂ ਸਮਾਨ ਦੀ ਗੱਲ ਕਰਦੇ, ਸਮਾਨ ਉਹੀ ਆ।
ਹਾਂਜੀ ਹਾਂਜੀ, ਸਮਾਨ ਹੋਈ ਆ ਸਾਰਾ, ਮਤਲਬ ਕਿ ਸਾਰਾ ਦਿਖਾ ਦਿਖਾ ਸਾਰਾ ਮਾਰ ਕੇ ਸਟਿੱਕਰ ਵੀਰੇ ਉਵੇਂ ਨਾਲ ਦੇ ਲੱਗੇ ਹਲੇ ਤੱਕ ਆਹ ਦੇ।
ਠੀਕ ਆ ਠੀਕ ਆ। ਇਹ ਵੀ ਖੋਲ ਕੇ ਦਿਖਾ ਦਈਏ ਵੀਰੇ ਮਾੜਾ ਜਿਹਾ। ਅੱਛਾ, ਸਟਿੱਕਰ ਨਾਲ ਦੇ ਹੀ ਆ।
ਹਾਂਜੀ ਹਾਂਜੀ, 93 ਮਾਡਲ ਆ, ਪੂਰਾ ਪੂਰਾ ਓਕੇ ਆ ਵੀਰੇ।
ਲਓ ਮਿੱਤਰੋ, ਦੇਖ ਸਕਦੇ ਹੋ ਟਰੈਕਟਰ ਆ ਵੀ ਸੁੱਕਾ ਹੀ ਪਿਆ ਹੈ ਨਾ ਵੀਰੇ, ਘੈਂਟ ਗੱਲਬਾਤ ਆ ਪੂਰੀ।
ਟਾਇਰ ਮੰਨ ਕੇ ਚਲੋ 80 85 ਪੈਸੇ ਪਏ ਆ, ਗੁੱਡੀਅਰ ਕੰਪਨੀ ਦਾ ਵਿੱਚ ਚੈੱਕ ਕਰਾ ਦੇ ਇੱਧਰ ਮਗਰ ਵੀ ਆ ਕੇ।
ਠੀਕ ਆ, ਆ ਜਾ ਵੀਰੇ, ਟਾਇਰ ਦਿਖਾ ਦੇ।
ਹਾਂਜੀ, ਗੁੱਡੀਅਰ ਟਾਇਰ ਤੇ 6 ਮਹੀਨੇ ਵਾਲੇ ਬੈਟਰੀ ਰਖਾਈ ਨੂੰ ਹੋਏ ਇਹਨੂੰ ਵੀਰੇ।
ਠੀਕ ਆ, ਆ ਗੁੱਡੀਅਰ ਦੇ ਟਾਇਰ ਆ ਹਨਾ। ਅੱਛਾ, 6 ਮਹੀਨੇ ਬੈਟਰੀ ਦਿਖਾਈ ਨੂੰ ਹੋਇਆ।
ਹਾਂ ਹਾਂ ਹਾਂ।
ਠੀਕ ਆ ਠੀਕ ਆ। ਬਾਕੀ ਬੈਕ ਸਾਈਡ ਆ ਐਡਜਸਟੇਬਲ ਆ ਵੀਰੇ ਹੁੱਕ?
ਨਹੀਂ, ਇਹ ਦੂਜੇ ਕੋਈ ਬਈ, ਇਹ ਨਾਲ ਦੀ ਹੋਈ ਨਾ, ਕਿਉਂਕਿ ਐਡਜਸਟੇਬਲ ਤਾਂ ਫਾਰਮ ਟਰੈਕ ਚ ਆ ਗਈ ਸੀ, ਇਹ ਨਾਲ ਦੀ ਹੌਕੀ ਹੈ ਸਾਰੀ, ਪੂਰੀ ਪੂਰੀ ਹੈਵੀ ਹੈ ਵੀਰੇ ਇਹ।
ਅੱਛਾ ਅੱਛਾ, ਨਾਲ ਦੀ ਆ, ਉਹ ਹੈਵੀ ਆ ਹਨਾ, ਉਹ ਹੈਵੀ ਆ। ਠੀਕ ਆ ਠੀਕ ਆ ਠੀਕ ਆ। ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਲੈਂਕਾ ਲੋਕਾਂ ਦਾ ਵੀਰੇ ਬਹੁਤ ਸਾਫ ਪਿਆ ਟਰੈਕਟਰ ਹਨਾ।
ਬਹੁਤ ਸਾਫ ਆ। ਪੰਜਾਬ ਨੰਬਰ ਹੈ ਆਪਣੇ, ਫਰੀਦਕੋਟ ਦਾ ਨੰਬਰ ਆ, PB 4 number ਆ ਵੀਰੇ, ਬੈਟਰੀ ਨਹੀਂ ਹੋਇਆ ਉੱਥੇ।
ਅੱਛਾ, ਫਰੀਦਕੋਟ ਦਾ ਨੰਬਰ ਆ। ਠੀਕ ਆ ਠੀਕ ਆ। ਤੇ ਬਾਡੀ ਲਾਈਨ ਦਾ ਦਿਖਾ ਦੇ ਮਿੱਤਰਾ ਪੂਰਾ, ਟਰੈਕਟਰ ਨਗੀਨਾ ਹੀ ਪਿਆ ਵੀ।
ਇੱਧਰ ਚੈੱਕ ਕਰਾ ਦੇ ਸਾਰਾ, ਮਾੜਾ ਇੱਕ ਦਿਖਾ ਦੇ।
ਤੇ ਇਹ ਵੀ ਛੋਟੇ ਜਿਹੇ ਰੇਟ 'ਚ ਬਣ ਜੂ ਵੀਰੇ?
ਇਹ ਵੀ ਛੋਟੇ ਰੇਟ 'ਚ ਹੀ ਦਵਾਂਗੇ ਵੀਰੇ ਅੱਜ ਆਪਾਂ ਵੀ ਟਰੈਕਟਰ ਦੀ ਆਪਾਂ।
ਠੀਕ ਆ, ਠੀਕ ਆ, ਠੀਕ ਆ। ਸ਼ੋ ਛੱਪੇ ਦਾ ਵੀ ਓਰੀਜਨਲ ਹੀ ਹੈ ਨਾ?
ਨਹੀਂ, ਸ਼ੋਰ ਛੱਪਾ ਦਾ ਵੀਰੇ ਮਾੜਾ ਮੋਟਾ ਹੋਇਆ, ਪੁਰਾਣਾ ਹੋਇਆ, ਹੁਣ ਦਾ ਨਹੀਂ ਹੋਇਆ, ਪੁਰਾਣਾ ਹੋਇਆ ਵੀਰੇ ਚਿਰ ਦਾ, ਕਿਉਂਕਿ ਐਵੇਂ ਆਪਾਂ ਝੂਠ ਕਰਕੇ ਰੀਜਨਲ ਕਹਿ ਕੇ ਦੇ ਦਈਏ।
ਪੁਰਾਣਾ ਹੋਇਆ। ਠੀਕ ਆ, ਠੀਕ ਆ। ਜਿਹੜੀ ਚੀਜ਼ ਆਪਾਂ ਦੱਸਤੀ ਆ, ਮਤਲਬ ਵੀ ਉਹ ਹੈਗੀ ਆ।
ਹਾਂਜੀ ਹਾਂਜੀ, ਉਹ ਹੈਗੀ ਆ ਵੀਰੇ, ਕਿਉਂਕਿ ਮੇਨ ਤਾਂ ਵੀਰੇ ਹੁਣ ਤਾਂ ਮਤਲਬ ਕਿ ਟਾਈਮ ਬਹੁਤ ਹੋ ਗਿਆ ਇਹਨੂੰ ਕਿ ਬਾਕੀ ਇਹ ਮੇਨ ਇਹਦਾ ਇੰਜਣ ਹੀ ਹੁੰਦਾ ਤੇ ਫਾਲਾ ਫੋੜ ਦਾ ਹੁੰਦਾ, ਤਾਂ ਹੀ ਉਹ ਲਿਆ ਵਾ।
ਠੀਕ ਆ, ਠੀਕ ਆ। ਟਾਈਮ ਬਹੁਤ ਹੋ ਗਿਆ।
ਬਾਹਰਲੇ ਆਪਣੇ ਕੋਲ ਬਹੁਤ ਆਉਂਦੇ ਆ ਕਿ ਵੀ ਟਰੈਕਟਰ ਲੱਭ ਕੇ ਦੋ ਤੇ ਗਾਰਾ ਫੋੜ ਵਾਲਾ ਹੋਵੇ, ਪਰ ਚੇਂਜ ਨਾ ਵਿੱਚ ਕੁਛ ਹੋਇਆ।
ਹਾਂ, ਸਹੀ ਗੱਲ ਆ, ਬਿਲਕੁਲ ਬਿਲਕੁਲ। ਹਾਂ, ਫੋੜ ਤੇ ਫਰਾਟਿਆਂ ਤੇ ਲਾ ਲਈ ਜੱਟ ਨੇ ਹਨਾ, ਉਹ ਗੱਲ ਆ ਵੀ ਫੋੜ ਦਾ ਨਾਂ ਚੱਲਦਾ ਪੂਰਾ ਹਨਾ।
ਹਾਂ, ਉਹੀ ਗੱਲ ਆ, ਉਹੀ ਪੂਰਾ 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 ਚੱਲਦਾ ਬਸ।
ਠੀਕ ਆ। ਕੀ ਡਿਮਾਂਡ ਆ ਵੀਰੇ ਇਹਦੀ ਟਰੈਕਟਰ ਦੀ?
ਇਹਦੀ ਵੀਰੇ ਆਪਾਂ ਮੰਨ ਕੇ ਚੱਲੋ 1.5 ਲੱਖ ਮੰਗਦੇ ਵੀਰੇ ਟਰੈਕਟਰ ਦਾ, 1.5 ਲੱਖ ਰੁਪਇਆ ਮੰਗਦੇ ਆ।
1.5 ਲੱਖ ਰੁਪਈਆ। ਇਹ ਚੋਂ ਮਾਨਦਾਨ ਕਿੰਨਾ ਕਿੰਨਾ ਡਿਸਕਾਊਂਟ ਦੇ ਦੋਗੇ?
ਇਹ ਤੋਂ ਮੰਨ ਕੇ ਚੱਲ ਆਪਾਂ 15 ਡਿਸਕਾਊਂਟ ਇਹ ਚੋਂ ਕਰ ਦਾਂਗੇ।
15,000 ਰੁਪਈਆ।
ਹਾਂਜੀ ਹਾਂਜੀ ਹਾਂਜੀ,
ਲਓ ਮਿੱਤਰੋ, ਯਾਨੀ ਕਿ 35 ਦਾ ਬਣ ਜੂ।
1.35 ਦਾ ਦੇ ਦਾਂਗੇ ਟਰੈਕਟਰ ਵੀਰੇ।
ਇੱਕ 35 ਦਾ ਟਰੈਕਟਰ ਆਹ ਬਣ ਜੂਗਾ ਮਿੱਤਰੋ, ਦੇਖ ਸਕਦੇ ਤੁਸੀਂ।
ਭਾਵੇਂ ਲੈ ਕੇ ਵਾਹ ਕੇ ਜੇ ਦਵਾਂਗੇ, ਬਲੋ ਮਾਰ ਜੇ ਟਰੈਕਟਰ, ਪੈਸੇ ਘਟਾ ਜੇ, ਆਪਣੇ ਘਰੇ ਟਰੈਕਟਰ ਲਾ ਜੇ ਤੇ ਪੈਸੇ ਲੈ ਜੇ, ਆਪਣੀ ਇੰਨੀ ਗਾਰੰਟੀ ਆ।
ਹਾਂ, ਪੈਸੇ ਲੈ। ਲਓ ਮਿੱਤਰੋ, ਫੁੱਲ ਗਾਰੰਟੀ ਦੇ ਦੀ ਬਾਈ ਸੁਰਪ੍ਰੀਤ ਨੇ। ਜੇ ਕੋਈ ਬਲੋ ਸ਼ਲੋ ਵੀ ਮਾਰ ਜੂਗਾ ਨਾ ਟਰੈਕਟਰ, ਯਾਨੀ ਕਿ ਬਾਈ ਕਹਿੰਦਾ ਆਪਣੇ ਘਰੇ ਖੜਾ ਦੇਵੇ ਹਨਾ, ਟਰੈਕਟਰ ਦੀ ਇੰਨੀ ਗਾਰੰਟੀ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਆ।
15,000 ਰੁਪਏ ਡਿਸਕਾਊਂਟ ਆ ਇਹਦੇ ਵਿੱਚੋਂ। ਲਾਸਟ ਇੱਕ 35 ਦਾ ਦੇ ਦਾਂਗੇ ਹਨਾ ਵੀਰੇ।
ਦੇ ਦਾਂਗੇ, ਦੇ ਦਾਂਗੇ। ਹਾਂਜੀ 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 ਵੀਰੇ,
ਲਓ ਮਿੱਤਰੋ, ਨਗੀਨਾ ਪੀਸਾ ਦੇ ਸਕਦਾ, ਓਰੀਜਨਲ ਟਰੈਕਟਰ ਆ ਜੀ। ਬਾਕੀ ਜੋ ਕੁਝ ਆਪਾਂ ਵੀਡੀਓ 'ਚ ਕਹਿਤਾ ਉਹੀ ਨਿਕਲੂਗਾ ਹਨਾ।
ਉਹੀ ਨਿਕਲੂ, ਇਹ ਕੋਈ ਚੱਕਰ ਨਹੀਂ, ਭਾਵੇਂ ਫੋਨ ਲਾ ਕੇ ਜਿੰਨੇ ਮਰਜ਼ੀ ਆ ਆਪਣਾ ਪੁੱਛ ਲੈ ਵੀ ਆਪਾਂ, ਜੇ ਕਿਤੇ ਪੁੱਛਣਾ ਵੀ, ਜੇ ਵੀਡੀਓ ਆਪਾਂ ਕਾਲੇ ਦੀ ਉਹ ਵੀ ਭੇਜ ਦਾਂਗੇ ਆਪਾਂ ਵੀਡੀਓ, ਸਾਰਾ ਕੁਝ ਭੇਜਾਂਗੇ।
ਠੀਕ ਆ, ਉਹ ਵੀ ਭੇਜ ਦਾਂਗੇ। ਲਓ ਵੀ ਮਿੱਤਰੋ, ਦੇਖ ਸਕਦੇ ਹੋ। ਤੇ ਅੱਗੇ ਵੀਰੇ ਫਾਰਮ ਟਰੈਕ 60,
ਹਾਂਜੀ, ਇਹ 2010 ਮਾਡਲ ਆ ਵੀਰੇ।
ਇਹ 2010 ਆ,
ਹਾਂਜੀ ਹਾਂਜੀ, ਇਹ ਵੱਡੀ ਲੈਫਟ ਵਾਲਾ ਤੇ ਰਿਵਰਸ ਪੀਡੀਓ ਵਾਲਾ, ਵੱਡੀ ਲੈਫਟ ਵਾਲਾ।
ਰਿਵਰਸ ਵੀਡੀਓ, ਵੱਡੀ ਲੈਫਟ ਆ ਹਨਾ।
ਹਾਂਜੀ ਹਾਂਜੀ,
ਤੇ ਆ ਲੈ ਮਿੱਤਰ, ਬਾਡੀ ਲਾਈਨ ਦਾ ਦਿਖਾ ਦੀ ਮਾੜਾ ਜਿਹਾ ਇੱਕ ਵਾਰੀ ਨਾ, ਨਿਗਾਹ ਮਰਵਾ ਦੇ।
ਬਾਡੀ ਲੈਣਾ ਚੈੱਕ ਕਰਾ ਦੇ, ਇਹ ਵੀ ਓਰੀਜਨਲ ਆ ਵੀਰੇ ਸਾਰਾ ਹੀ, ਜਿਵੇਂ ਲਿਆ ਵੀ ਉਵੇਂ ਹੀ ਲਿਆ ਵਾ ਵੀਰੇ।
ਆ ਪੇਂਟ ਪੂੰਟ ਵੀਰੇ ਲਿਆ ਉਵੇਂ ਛੱਡਿਆ ਵਿਆ ਆਪਾਂ, ਕੋਈ ਮਾਰਿਆ ਨਹੀਂ ਹਨਾ, ਕੋਈ ਟੱਚਿੰਗ ਨਹੀਂ ਮਾਰੀ।
ਨਾ ਨਾ ਨਾ, ਕੋਈ ਨਾ, ਪਰ ਬੈਟਰੀ ਜਮਾ ਨਵੀਂ ਆ ਵੀਰੇ ਇਹਦੀ, ਜਮਾ ਨਵੀਂ ਆ ਤੇ ਨਾਲ ਕਾਰਡ ਵੀ ਦਵਾਂਗੇ, ਵਾਰੰਟੀ ਕਾਰਡ ਵੀ ਆਪਾਂ ਬੈਟਰੀ ਦਾ ਕਾਰਡ ਵੀ ਦਵਾਂਗੇ, ਆਪਾਂ ਆਪ ਹੀ ਰਖਾਈ ਆ।
ਅੱਛਾ, ਬੈਟਰੀ ਜਮਾ ਨਵੀਂ ਹੈ। ਅੱਛਾ, ਕਾਰਡ ਵੀ ਦਵਾਂਗੇ, ਗਾਰੰਟੀ ਆ। ਟਾਇਰ ਪੂਰ ਦਾ ਦਾ ਦਿਖਾਈ ਵੀਰੇ ਮਾੜਾ ਜਿਹਾ,
ਹਾਂ, ਪੈਰ ਦਾ ਨਾ ਮਗਰਾੜ ਦਿਖਾ ਦੇ, ਟਾਇਰ।
ਮਗਰਾੜ ਦਿਖਾ।
ਹਾਂ, ਟਾਇਰ ਮੰਨ ਕੇ ਚੱਲ 90 95 ਪੈਸੇ ਟਾਇਰਾਂ ਦੀ ਹਲੇ ਕੰਡੀਸ਼ਨ ਪਈ ਆ ਵੀਰੇ।
ਠੀਕ ਆ, ਗੱਲਬਾਤ ਆ ਪੂਰੀ ਹੈ। 90 95 ਪੈਸੇ ਪਈ ਹੈ ਕੰਡੀਸ਼ਨ ਟਾਇਰਾਂ ਦੀ, ਦੇ ਸਕਦਾ। ਮਰੰਮ ਦਾ ਬਹੁਤ ਚੰਗਾ ਹਨਾ ਵੀਰੇ ਟਰੈਕਟਰ।
ਬਾਹਲਾ ਚੰਗਾ ਟਰੈਕਟਰ ਆ ਵੀਰੇ, ਰਿਮ ਵੀ ਚੈੱਕ ਕਰਾ ਦੇ, ਬਾਡੀ ਲਾਈਨ ਤੇ ਸ਼ੋਅ ਵੀ ਦਿਖਾ ਦੇ।
ਸ਼ੋਅ ਵੀ ਦਿਖਾ ਦੇ ਹਾਂ। ਤੇ ਬਾਕੀ ਬੈਕ ਸਾਈਡ ਵੀ ਵੀਰੇ ਬਹੁਤ ਸੋਹਣੀ ਆ ਸਾਰੀ ਹਨਾ।
ਹਾਂਜੀ ਹਾਂਜੀ ਹਾਂਜੀ, ਬਾਹਲੀ ਸੋਹਣੀ। ਇਹਦੇ ਵੀ ਹੁੱਕ ਜਿਵੇਂ ਨਾਲ ਦੀ ਸਾਰੀ ਰੀਜਨਲ ਉਹੀ ਹੁੱਕ ਆ ਸਾਰੀ, ਰੀਜਨਲ ਹੁੱਕ ਆ ਫਾਰਮ ਟਰੈਕ ਨੂੰ, ਇਹੀ ਰੀਜਨਲ ਹੁੱਕ ਆਈ ਇਹਦੇ ਵੀਰੇ।
ਅੱਛਾ, ਰੀਜਨਲ ਹੋਕੀ ਆ। ਠੀਕ ਆ, ਠੀਕ ਆ। ਸਟਿੱਕਰ ਸੁੱਕ ਨਾਲ ਦੇ ਹੁੰਦੇ ਆ ਇਹ?
ਸਾਰਾ ਕੁਝ ਨਾਲ ਦਾ ਸਟਿੱਕਰ ਵੀਰੇ, ਨਾਲ ਦਾ।
ਅੱਛਾ, ਸਾਰਾ ਕੁਝ ਨਾਲ ਦਾ ਹੈ।
PB 47 ਜੀਰੇ ਦਾ ਨੰਬਰ ਆ ਵੀਰੇ,
ਅੱਛਾ, PB 47 ਜੀਰੇ ਦਾ ਨੰਬਰ ਆ ਇਹ।
ਜੀਰੇ ਦਾ ਨੰਬਰ ਆਪਣੇ ਇੱਥੋਂ ਹੀ। ਅਰੇ ਮਾਂ ਦਾ ਵੀਰੇ ਦਿਖਾ ਦੇ, ਇੰਨਾ ਸਾਫ ਟਰੈਕਟਰ ਹੁੰਦਾ ਨਹੀਂ, ਕੰਨੀਆਂ ਨਿਕਲਿਆ ਹੁੰਦੀਆਂ ਨਹੀਂ ਤਾਂ।
ਠੀਕ ਆ ਮਿੱਤਰੋ, ਆ ਕੰਨੀਆਂ ਕੁੰਨੀਆਂ ਬਹੁਤ ਸਾਫ ਆਈਆਂ ਹਨਾ। ਲੈ ਪੂਰੀ ਗੱਲਬਾਤ ਆ ਬਾਈ,
ਬਹੁਤ ਸਾਫ ਪਈਆਂ ਵੀਰੇ ਟਰੈਕਟਰ ਦੀਆਂ, ਅੰਦਰੋਂ ਮਗਰਾੜ ਦਿਖਾ ਦੇ, ਪੂਰੇ ਵਧੀਆ ਪਏ ਆ ਵੀਰੇ।
ਅੰਦਰੋਂ ਦਿਖਾ ਵੀਰੇ। ਲੈ ਪੂਰੀ ਗੱਲਬਾਤ ਆ। ਬਾਕੀ ਆਪਦਾ ਤਸੱਲੀ ਨਾਲ ਵੀਰੇ ਕੋਈ ਵੀ ਭਰਾ ਹਨਾ ਚੈੱਕ ਕਰਕੇ ਲੈ ਜਾ ਸਕਦਾ ਵਾ, ਭਾਵੇਂ ਬ੍ਰੇਕ ਚ ਕਰਨਾ ਆਪਾਂ ਨੂੰ ਯਾਰ ਕੋਈ ਚੱਕਰ ਨਹੀਂ ਹਨਾ।
ਪੂਰੀ ਪੂਰੀ ਆਪਾਂ ਤਾਂ ਕਹਿੰਦੇ ਵੀਰੇ ਤਸੱਲੀ ਕਰਕੇ ਵੀਰੇ, ਜਿਵੇਂ ਮਰਜ਼ੀ ਚੈੱਕ ਕਰਨ ਵੀਰੇ।
ਤੇ ਬਾਕੀ ਬਾਡੀ ਲਾਈਨ ਦਾ ਦਿਖਾਦੇ ਆ, ਟਾਇਰ ਪੂਰ ਦਾਨਾਂ ਦਾ ਵੀ ਇਧਰੋਂ ਵੀ ਦਿਖਾ ਦੇ ਵੀਰੇ ਮੜਾ।
ਬਾਡੀ ਲਾਈਨ ਦਾ ਇਹਦਾ ਚੈੱਕ ਕਰਾ ਦੇ ਸਾਰੇ, ਪੈਰਦਾਨ ਆ। ਹਾਂਡੀ ਦੀ ਪਲੇਟ ਵਾਲਾ ਵੀਰੇ, ਜਿਵੇਂ 10 ਮਾਡਲ ਦੀ ਇੱਥੇ ਪਲੇਟ ਆ ਗਈ ਸੀ ਆਹ ਵਾਲੀ।
ਹਾਂ ਹਾਂ ਹਾਂ, ਆਹਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਇਹ ਹਾਂਡੀ ਦੀ ਪਲੇਟ ਵਾਲਾ ਸਾਰੇ। ਇੱਧਰ ਆ ਸ਼ੋ ਸ਼ੂ ਤੇ ਮਾੜਾ ਇੱਧਰ ਮਾਰਾ ਦੀ ਨਿਗਾਹ ਜਿਵੇਂ ਪਈ ਆ।
ਸ਼ੋ ਦਾ ਲੈ, ਹਾਂ, ਘੈਂਟ ਗੱਲਬਾਤ ਆ ਪੂਰੀ ਹਨਾ।
ਪੂਰਾ ਵੀਰੇ ਸੋਹਣਾ ਟਰੈਕਟਰ ਲਿਆਉਂਦੇ ਯਾਰ, ਮਾੜਾ ਟਰੈਕਟਰ ਲਿਆਵਾਂਗੇ ਐਵੇਂ ਲਈ ਫਿਰਾਂਗੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ। ਕਿੰਨਾ ਮਾਡਲ ਦੱਸਿਆ ਸੀ ਵੀਰੇ?
ਇਹ 2010 ਮਾਡਲ ਆ ਵੀਰੇ।
ਇਹ ਵੀ ਮਾੜਾ ਜਿਹਾ ਖੋਲ ਕੇ ਦਿਖਾ ਦਈਏ ਵੀਰੇ, ਦਿਖਾ।
ਦਿਖਾ ਦਿਖਾ।
ਇੱਧਰ ਆ ਜਾ, ਜਿਹੜਾ ਸਟਿੱਕਰ ਨਾਲ ਦੇ ਤੇ ਨਾਲ ਦੇ ਉਹੀ ਸਟਿੱਕਰ ਹਲੇ ਤੱਕ।
ਅੱਛਾ, ਨਾਲ ਦੇ ਉਵੇਂ ਹੀ ਹੈ।
ਹਾਂ, ਆ ਇੱਧਰ ਆ ਵੇਲਾ ਲੱਗਾ ਹੁੰਦਾ ਵੀ ਇੱਧਰ ਸ਼ੋਅ ਨਾ ਲੱਗੇ, ਹਲੇ ਸਟਿੱਕਰ ਉਹ ਲੱਗਾ ਨਾਲ ਹੀ, ਸਲਾਂਸਰ ਗਰਮ ਨਾ ਲੱਗੇ ਉਧਰ ਨੂੰ, ਸੇਕ ਨਾ ਜਾਵੇ।
ਆ ਰੇਡੀਏਟਰ ਸਾਰਾ ਕੁਝ ਹੈ ਨਾ ਨਾਲ ਦੇ। ਅੱਛਾ, ਉਹੀ ਨਾਲ ਹੀ ਲੱਗਿਆ। ਲਓ ਮਿੱਤਰੋ, ਪੂਰੀ ਗੱਲਬਾਤ ਆ। ਚਾਰੇ ਟਰੈਕਟਰ ਕਹਿਣ ਦਾ ਮਤਲਬ ਤੁਹਾਡੇ ਕੋਲ ਨਗੀਨੇ ਹੀ ਆ।
ਮੈਂ ਕਹਿੰਦਾ ਇੱਧਰੋਂ ਮੂਹਰੋਂ ਵੀ ਚੈੱਕ ਕਰਾ ਦੀ ਇੱਕ ਵਾਰੀ ਯਾਰ, ਇੱਧਰ ਵੀ ਆਹ ਵੇਲਾ ਰੰਗ ਹਲੇ ਉਵੇਂ ਪਿਆ ਵੇ, ਚੌਂਕ ਦਾ ਸੋਨੇ ਵਾਂਗੂ ਉਵੇਂ ਪਿਆ ਹਲੇ ਤੱਕ ਮਾਲ।
ਆ ਜਾ ਆ ਜਾ ਵੀਰੇ, ਦਿਖਾ ਦੇ। ਆ ਉਵੇਂ ਪਿਆ ਵਾ। ਠੀਕ ਆ ਠੀਕ ਆ ਠੀਕ ਆ ਠੀਕ।
ਹਾਂ ਵੇਖ ਲੈ, ਨਹੀਂ ਤਾਂ ਇਹ ਨਾ ਜਗਾਲ ਪੈ ਜਾਂਦਾ ਹੁੰਦਾ ਸਾਰੇ ਨੂੰ। ਆਹ ਤਾਂ ਉਵੇਂ ਸੋਨੇ ਵਾਂਗੂ ਚਮਕਦਾ ਪਿਆ, ਜਮਾ ਉਵੇਂ ਹੀ ਪਿਆ ਜਮੀ, ਕੋਈ ਛੇੜਛਾੜ ਨਹੀਂ, ਰਾਲ ਦਾ ਰੀਜਨਲ ਆ ਪੂਰਾ।
ਹਾਂ, ਆ ਉਵੇਂ ਹੀ ਛੱਡਤਾ ਆਪਾਂ, ਕੋਈ ਛੇੜਛਾੜ ਨਹੀਂ ਕੀਤੀ ਹੈ। ਲੈ ਮਿੱਤਰੋ, ਘੈਂਟ ਗੱਲਬਾਤ ਆ ਪੂਰਾ। ਆਹ ਵੀ ਟਰੈਕਟਰ ਛੱਡਣ ਵਾਲਾ ਨਹੀਂਗਾ। ਤੇ ਇਹਦੀ ਬਾਈ ਕੀ ਡਿਮਾਂਡ ਕਰਦੇ ਆਪਾਂ?
ਇਹਦੀ ਵੀਰੇ ਆਪਾਂ 2,95,000 ਮੰਗਦੇ ਵੀਰੇ ਇਹਦਾ, 295 ਮੰਗਦੇ ਵੀਰੇ।
295। ਕਿੱਥੋਂ ਤੱਕ ਛੱਡ ਦੋਗੇ?
ਇਹਦਾ 15 ਡਿਸਕਾਊਂਟ ਕਰ ਦਾਂਗੇ ਵੀਰੇ, 2,80,000 ਦਾ ਦੇ ਦਾਂਗੇ ਜੀ।
ਠੀਕ ਆ, 15,000 ਰੁਪਏ ਡਿਸਕਾਊਂਟ। ਲਓ ਮਿੱਤਰੋ, 2,80,000 ਰੁਪਏ ਦਾ ਟਰੈਕਟਰ ਆ ਲਿਆ ਸਕਦੇ ਹੋ।
ਹਾਂ, ਗਾਰੰਟੀ ਇਹਦੀ ਵੀ ਉਨੀ ਆ ਬਾਈ, ਚੈੱਕ ਵਾਹ ਕੇ ਆਪਦਾ, ਜੇ ਬਲੋ ਮਾਰ ਜੇ ਟਰੈਕਟਰ ਆਪਣੇ ਘਰੇ ਫੇਰ ਲਾਏ ਬੰਦਾ ਕਰੇ।
ਗਾਰੰਟੀ ਇਹਦੀ ਵੀ ਉਨੀ ਹੈ।
ਹਾਂ, ਵਾਹ ਕੇ ਵੀ ਆਪਦੀ ਤਸੱਲੀ ਨਾਲ ਚੈੱਕ ਕਰਕੇ ਦਵਾਂਗੇ।
ਯਾਨੀ ਕਿ ਕਹਿਣ ਦਾ ਮਤਲਬ ਚਾਰਾਂ ਟਰੈਕਟਰਾਂ ਦੀ ਫੁੱਲ ਗਾਰੰਟੀ।
ਫੁੱਲ ਗਾਰੰਟੀ ਆ ਵੀਰੇ ਟਰੈਕਟਰ ਦੀ, ਕਿਉਂਕਿ ਅਸੀਂ ਆਪ ਮਾੜਾ ਟਰੈਕਟਰ ਲੈਂਦੇ ਨਹੀਂ ਯਾਰ, ਆਪ ਹੀ ਨਹੀਂ ਮਾੜਾ ਲੈਂਦੇ, ਕਿਉਂਕਿ ਬੰਦਾ ਕੋਈ ਬਲੋ ਮਰੀ ਜਾਂਦਾ ਏ।
ਹਾਂ ਬਿਲਕੁਲ। ਬਾਕੀ ਵੀਰੇ ਆਪਾਂ ਨੂੰ ਰਿਸਪੌਂਸ ਪਿਛਲੀ ਵਾਰ ਬਹੁਤ ਚੰਗਾ ਰਿਹਾ ਵਾ, ਹਨਾ?
ਚੰਗਾ ਰਿਹਾ ਤਾਂ ਹੀ ਉਹ ਵੀਰੇ ਵੇਖ ਗਏ, ਚੰਗੀ ਚੀਜ਼ ਸੀ ਤਾਂ ਬੰਦੇ ਸਾਹਿਬ ਦਾ ਇੱਕ ਹੁਸ਼ਿਆਰਪੁਰੋਂ ਵੀਰੇ, ਹੁਸ਼ਿਆਰਪੁਰ ਗਿਆ, ਇੱਕ ਨਵੇਂ ਸ਼ਹਿਰ ਗਿਆ, ਇੱਕ ਫਿਲੌਰ ਗਿਆ, ਇਹ ਦੂਰੋਂ ਦੂਰੋਂ ਆਏ ਆ ਸਾਰੇ ਬੰਦੇ।
ਜੇ ਆਪਣੇ ਕੋਲ ਚੰਗੀ ਚੀਜ਼ ਆ ਤਾਂ ਹੀ ਅਗਲਾ ਆ ਕੇ ਲੈ ਕੇ ਗਿਆ ਨਾ। ਹਾਂ ਠੀਕ ਆ ਵੀਰੇ,
ਤੇ ਬੰਦੇ ਕਹਿੰਦੇ ਜਿਹੜੀ ਵੀਡੀਓ ਤੇ ਚੀਜ਼ ਨਿਕਲੀ ਆ ਉਹੀ ਆ ਕੇ ਆਈ ਆ, ਤੇ ਬੰਦੇ ਮੁੜੇ ਵੀ ਨਹੀਂ, ਲੈ ਕੇ ਵੀ ਉਹੀ ਗਏ ਆ, ਲੈ ਕੇ ਵੀ ਉਹੀ ਗਏ ਆ।
ਠੀਕ ਆ ਠੀਕ ਆ ਵੀਰੇ, ਠੀਕ। ਲੈ ਕੇ ਵੀ ਉਹੀ ਗਏ ਹਨਾ।
ਹਾਂਜੀ ਹਾਂਜੀ ਹਾਂਜੀ,
ਹਾਂ ਲਓ ਵੀ ਮਿੱਤਰੋ, ਆਹ ਦੇਖ ਸਕਦੇ ਬਾਈ ਕੋਲ ਚਾਰ ਟਰੈਕਟਰਾਂ ਦਾ ਸਟਾਕ ਨਵਾਂ ਆ ਚੁੱਕਿਆ ਜੀ। ਚਾਰ ਹੀ ਐ ਨਗੀਨਾ ਪੀਸ ਆ, ਇਹ ਦੇਖ ਸਕਦੇ ਤੁਸੀਂ। 2,80,000 ਰੁਪਏ ਦਾ ਬਣ ਜੂ ਵੀਰੇ ਇਹ।
2,80,000 ਦਾ ਦੇ ਦਾਂਗੇ ਵੀਰੇ,
295 ਮੰਗਦਾ, 15,000 ਰੁਪਏ ਡਿਸਕਾਊਂਟ ਆ, 15,000 ਰੁਪਏ ਡਿਸਕਾਊਂਟ ਆ।
ਇਹ ਤੇ ਡਿਸਕਾਊਂਟ ਆ ਵੀਰੇ।
280 ਦਾ ਲਾਸਟ ਬਾਈ ਕਹਿੰਦਾ ਦੇ ਦੂਗਾ। ਏਜੰਸੀ ਵਾਲਾ ਕੰਮ ਆ, ਟਰੈਕਟਰ ਸ਼ੋਰੂਮ ਕੰਡੀਸ਼ਨ ਟਰੈਕਟਰ ਆ ਕਹਿਣ ਦਾ ਮਤਲਬ।
ਰੇਟ ਆਪਣੇ ਉਹੀ ਹੁੰਦੇ ਵੀਰੇ, ਕਿਤੇ ਬੰਦਾ ਜਿੱਥੇ ਮਰਜ਼ੀ ਨਾ ਗੇੜੇ ਗੂੜੇ ਕੱਢ ਕੇ ਫੇਰ ਹੋਊਗਾ, ਕਹੂਗਾ ਬਾਈ ਬਹੁਤ ਗੇੜੇ ਕੱਢ ਲਏ ਯਾਰ, ਬਸ ਹੁਣ ਤਾਂ ਲੈ ਕੇ ਹੀ ਜਾਣਾ ਯਾਰ। ਹਾਂਜੀ ਹਾਂਜੀ,
ਠੀਕ ਆ। ਲੈ ਮਿੱਤਰੋ, ਹੁਣ ਫੁੱਲ ਡਿਸਕਾਊਂਟ ਦੇ ਤੇ ਆਪਾਂ ਹਨਾ, ਤੇ ਖੁਸ਼ ਕਰਕੇ ਗਾਹਕ ਤੋਰਨੇ ਆਪਾਂ, ਤੇ ਅੱਗੇ ਵੀ ਆਪਾਂ ਖੁਸ਼ ਕਰਕੇ ਤੋਰਿਆ।
ਪੂਰੇ ਹੀ ਪੂਰੇ ਹੀ ਪੂਰੇ ਤੋਰਾਂਗੇ ਖੁਸ਼ ਕਰਕੇ। ਹਾਂਜੀ ਹਾਂਜੀ ਹਾਂਜੀ,
ਤੇ ਵੀਰੇ ਸਰ ਤੁਸੀਂ ਨੰਬਰ ਬੋਲ ਦੇ ਆਪਣਾ।
ਨੰਬਰ ਆਪਣਾ ਹੈਗਾ 78370 31770 ਜੀ।
78370 31770 ਇਹ ਬਾਈ ਦਾ ਨੰਬਰ ਆ।
ਹਾਂਜੀ ਹਾਂਜੀ
ਧੂੜਕੋਟ ਪਿੰਡ ਆ ਜੀ, ਧੂੜਕੋਟ ਕਲਾਂ, ਇਹ ਰੋਡ ਤੇ ਪੈ ਜਾਂਦਾ ਵਾ।
ਹਾਂਜੀ, ਹਾਂ ਰੋਡ ਤੇ ਹੀ ਘਰ ਆਪਣਾ ਜੀ, ਹਾਂ ਰੋਡ ਤੇ ਹੀ ਘਰ ਆਪਣਾ ਬਸ ਜੀ,
ਜ਼ਿਲ੍ਹਾ ਇਹਨੂੰ ਮਿੱਤਰੋ ਮੋਗਾ ਪੈ ਜਾਂਦਾ, ਨਾਲ ਹੀ ਬੁੱਟਰ ਰਹਿ ਜਾਂਦਾ, ਨਾਲ ਇੱਧਰ ਡਾਲਾ ਰਹਿ ਜਾਂਦਾ, ਵਿਚਾਲੇ ਆ ਜਾਂਦਾ ਹੈ ਨਾ ਵੀਰੇ।
ਵਿਚਾਲੇ ਪਿੰਡ ਆ ਜਾਂਦਾ। ਹਾਂਜੀ ਹਾਂਜੀ।
ਠੀਕ ਆ ਜੀ, ਤੇ ਵੀਡੀਓ ਨੂੰ ਹੁਣ ਸ਼ੇਅਰ ਕਰ ਦਿਓ ਦੱਬ ਕੇ ਤੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।